ਅੱਜ ਕਰੀਬ 1:30 ਵਜੇ PRTC ਦੀ ਮਿੰਨੀ ਬੱਸ ਰਤੀਆ ਤੋਂ ਬੁਢਲਾਡਾ ਆ ਰਹੀ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੋਹਾ ਦੇ ASI Jagmel Singh ਨੇ ਦੱਸਿਆ ਕਿ ਇਹ ਬੱਸ ਬੁਢਲਾਡਾ ਡਿਪੂ ਦੀ ਸੀ। ਇਸ ਦੌਰਾਨ ਅਜੇ ਕੁਮਾਰ ਅਤੇ ਮਿਲਖਾ ਰਾਮ ਨਾਮੀ ਦੋ ਵਿਅਕਤੀ ਬੁਢਲਾਡਾ ਤੋਂ ਆਪਣੇ ਪਿੰਡ ਰਾਮਪੁਰ ਮੰਡੇਰ ਨੂੰ ਮੋਟਰਸਾਈਕਲ ਉੱਤੇ ਜਾ ਰਹੇ ਸੀ। ਉਹਨਾਂ ਦੱਸਿਆ ਕਿ PRTC ਦੀ ਬੱਸ ਬਹੁਤ ਹੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਕਿ ਅਚਾਨਕ ਬੱਸ ਨੇ ਇਹਨਾਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੀ। ਇਸ ਦੁਰਘਟਨਾ ਵਿੱਚ ਅਜੇ ਕੁਮਾਰ ਅਤੇ ਮਿਲਖਾ ਰਾਮ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮਿਲਖਾ ਸਿੰਘ ਦੇ ਪੁੱਤਰ ਗੁਲਾਬ ਰਾਮ ਦੇ ਬਿਆਨਾਂ ਦੇ ਆਧਾਰ ਤੇ PRTC ਬੱਸ ਦੇ ਮੁਲਾਜ਼ਮ ਦੋਸ਼ੀ ਡਰਾਈਵਰ ਖਿਲਾਫ ਬਣਦੀ ਕਾਰਵਾਈ ਕਰ ਰਹੇ ਹਨ। ਉਕਤ ਮ੍ਰਿਤਕ ਮਿਲਖਾ ਰਾਮ ਦੇ ਪੁੱਤਰ ਗੁਲਾਬ ਸਿੰਘ ਨੇ ਦੱਸਿਆ ਕਿ ਉਹ ਆਪਣਾ ਨਿੱਜੀ ਕੰਮ ਕਰਕੇ ਬੁਢਲਾਡਾ ਤੋਂ ਆਪਣੇ ਪਿੰਡ ਜਾ ਰਹੇ ਸਨ, ਜਿਸ ਦੌਰਾਨ ਇਹ ਘਟਨਾ ਵਾਪਰੀ। ਉਹਨਾਂ ਵੱਲੋਂ ਦੋਸ਼ੀ ਡਰਾਈਵਰ ਖਿਲਾਫ ਸਖਤ ਕਾਰਵਾਈ ਕਰਨ ਦੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਮਿਲਖਾ ਰਾਮ ਸੁੱਤਰ ਸਾਹਿਬ ਰਾਮ ਜੀ, ਮੈਂ ਉਹਨਾਂ ਦਾ ਬੇਟਾ ਹਾਂ ਗੁਲਾਬ ਰਾਮ ਜੀ। ਰਾਮਪੁਰ ਬਨੇਰ ਪਿੰਡ ਹੈ ਜੀ ਮੇਰਾ। ਕਿਲੋਮੀਟਰ ਦੇ ਦੂਰੀ ਦੀ ਘਟਨਾ ਵਾਪਰੀ ਹੈ ਮੇਰੇ ਪਿੰਡ ਦੇ। ਉੱਥੋਂ ਬੱਸ ਆ ਰਹੀ ਸੀ PRTC ਜੀ, ਇੱਧਰੋਂ ਅਸੀਂ ਜਾ ਰਹੇ ਸੀ ਬੁਢਲਾਡਾ ਕਣੀਓ। ਅਸੀਂ ਆਪਣਾ ਪਰਸਨਲੀ ਕੰਮ ਆਏ ਸੀ ਕੋਈ ਬੁਢਲਾਡੇ। ਇੱਧਰੋਂ ਮੈਂ, ਮੇਰਾ ਡੈਡੀ ਤੇ ਮਤਲਬ ਦੋ ਜਣੇ ਅਸੀਂ ਹੋਰ ਸੀ। ਮੇਰਾ ਡੈਡੀ ਤੇ ਅਜੇ ਕੁਮਾਰ, ਇਹ ਇੱਕ ਇੱਕ ਮੋਟਰਸਾਈਕਲ ਤੇ ਸਵਾਰ ਸੀ ਦੋਨੇ। ਤੇ ਉੱਧਰੋਂ ਓਵਰ ਸਪੀਡ ਬੱਸ ਆ ਰਹੀ ਹੈ ਜੀ ਰਤੀਆ ਸਾਈਡ ਤੋਂ, ਜਿਨ੍ਹਾਂ ਨੇ ਉਹ ਬੱਸ ਨੇ ਉਹ ਕੁਚਲਤੇ ਦੋਨੇ ਜਣੇ ਜੀ। ਉਹਨਾਂ ਦੀ ਮੌਕੇ 'ਤੇ ਹੀ ਡੈਥ ਹੋ ਗਈ ਸੀ ਤੇ ਅਸੀਂ ਉਸ ਟਾਈਮ ਮੌਕੇ ਤੇ ਗਵਾਹ ਹਾਂ ਜੀ।
ਅੱਜ ਕਰੀਬ 1 ਕੁ ਵਜੇ ਦੀ, 1:30 ਕੁ ਵਜੇ ਦੀ ਗੱਲ ਹੈ, ਇੱਕ PRTC ਦੀ ਮਿੰਨੀ ਬੱਸ ਜੋ ਰਤੀਆ ਸਾਈਡ ਤੋਂ ਆ ਰਹੀ ਸੀ ਬੁਢਲਾਡਾ ਨੂੰ, ਬੁਢਲਾਡਾ ਡਿਪੂ ਦੀ, ਤੇ ਇਹ ਆਪਣੇ ਅਜੇ ਕੁਮਾਰ ਤੇ ਮਿਲਖਾ ਸਿੰਘ ਇਹ ਬੁਢਲਾਡਾ ਤੋਂ ਆਪਣੇ ਪਿੰਡ ਮੰਡੇਰਨਾ ਨੂੰ ਜਾ ਰਹੇ ਸੀਗੇ। ਉਹ ਤੇਜ਼ ਰਫ਼ਤਾਰ ਬੱਸ ਨੇ ਸਾਹਮਣੇ ਇਹਨਾਂ ਦਾ ਮੋਟਰਸਾਈਕਲ ਟਕਰਾ ਗਿਆ, ਜਿਸ 'ਚ ਐਕਸੀਡੈਂਟ ਵਿੱਚ ਅਜੇ ਕੁਮਾਰ ਅਤੇ ਮਿਲਖਾ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਕਿਤੇ ਹੁਣ ਅਸੀਂ ਇਹਨਾਂ ਦੇ ਗੁਲਾਬ ਰਾਮ, ਮਿਲਖਾ ਸਿੰਘ ਦੇ ਬੇਟੇ ਗੁਲਾਬ ਰਾਮ ਦੇ ਬਿਆਨ ਤੇ PRTC ਦੀ ਬੱਸ ਦੇ ਡਰਾਈਵਰ ਦੇ ਖਿਲਾਫ ਬਣਦੀ ਕਾਰਵਾਈ ਕਰ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.